ਹਾਂਜੀ, ਕੀ ਹਾਲ ਚਾਲ ਮਿੱਤਰੋ? YouTube channel ਦੇਖਣ ਵਾਲੇ ਸਾਰੇ ਵੀਰਾਂ ਦਾ ਤੇ ਚੜ੍ਹਦੇ ਤੇ ਲਹਿੰਦੇ ਪੰਜਾਬ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਫੇਰ ਆਪਾਂ ਤੁਹਾਨੂੰ ਆਪਣੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ ਤੇ video ਨਾਲ ਐਂਡ ਤੱਕ ਬਣੇ ਰਹੋ। ਤੇ ਆਜੋ ਮਿੱਤਰੋ, ਕਰਾਉਂਦੇ ਆਪਣੇ ਕਬੂਤਰਾਂ ਦਾ ਫਿਰ ਸ਼ੌਂਕ। ਹਾਂਜੀ ਮਿੱਤਰੋ, ਆਹ ਆ ਆਪਣੀ ਛੱਤ ਜਿਹਦੇ ਵਿੱਚ ਆਪਾਂ ਜਾਨਵਰ ਪੰਛੀ ਰੱਖੇ ਆ, ਸਾਰੇ ਕਬੂਤਰ ਕਬਾਤਰ ਰੱਖੇ ਆ। ਤੇ ਆਪਣੇ ਕੋਲ ਟੋਟਲ ਹੀ ਜਿਹੜੇ ਕਬੂਤਰ ਆ ਘੱਟੋ ਘੱਟ ਵੀ ਜ਼ਿਆਦਾ ਨਹੀਂ 100 ਕੁ ਦੇ ਲਾਗੇ ਹੋਣਗੇ ਨਜ਼ਦੀਕ। ਚੈੱਕ ਕਰ ਸਕਦੇ ਆਪਣੀ ਛੱਤ, ਜਾਲ ਪਾਇਆ ਆਪਾਂ, ਸਾਢੇ ਕੁ ਤਿੰਨ ਚਾਰ ਫੁੱਟ ਉੱਚਾ ਆ ਤੇ 10 ਫੁੱਟ ਲੰਮਾ ਆ। ਤੇ ਆਜੋ ਤੁਹਾਨੂੰ ਕਰਾਉਂਦੇ ਫਿਰ ਅੰਦਰੋਂ ਸ਼ੌਂਕ, ਤੇ ਆਪਾਂ ਲੈਂਦੇ ਆ ਗੇਟ ਖੋਲ੍ਹ ਤੇ ਆਜੋ ਤੁਹਾਨੂੰ ਕਰਾਉਂਦੇ ਸ਼ੌਂਕ। ਤੇ ਆਹ ਆ ਆਪਣੇ ਕਬੂਤਰ ਮਿੱਤਰੋ, ਅੰਦਰੋਂ ਵੀ ਆਪਾਂ ਤੁਹਾਨੂੰ ਸਾਰੇ ਕਬੂਤਰਾਂ ਦਾ ਕਰਾਵਾਂਗੇ ਸ਼ੌਂਕ, ਜਿੰਨਾ ਹੋ ਸਕਿਆ ਆਪਣੇ ਕਬੂਤਰਾਂ ਦਾ ਕਰਾਵਾਂਗੇ ਸ਼ੌਂਕ। ਤੇ video ਸਿਰਫ ਆਪਾਂ ਸ਼ੌਂਕ ਦੇ ਤੌਰ 'ਤੇ ਪਾਈ ਦੀ ਆ ਮਿੱਤਰੋ, ਕਬੂਤਰਾਂ ਦਾ ਸ਼ੌਂਕ ਹੀ ਸਿਰਫ ਕਰਾਉਣ ਵਾਸਤੇ। ਇਹ ਆਪਾਂ ਕਬੂਤਰ ਵੇਚਣੇ ਨਹੀਂ ਆ। ਕਈ ਵੀਰ ਕਮੈਂਟ ਮਾਰ ਕੇ ਕਹਿ ਦਿੰਦੇ ਕਿ ਵੀਰ ਸੇਲ ਆ, ਬੱਚੇ ਸੇਲ ਆ। ਆਪਣੇ ਕੋਲ ਕੋਈ ਬੱਚੇ ਸੇਲ ਨਹੀਂ ਆ, ਸਿਰਫ ਆਪਣੇ ਹੀ ਉਡਾਉਣ ਲਈ ਆਪਣੇ ਕੋਲ ਬੱਚੇ ਆ। ਬਹੁਤ ਵਧੀਆ ਚੀਜ਼ ਆ ਆਪਣੇ ਕੋਲ, ਤੁਹਾਨੂੰ ਸਾਰੇ ਹੀ ਸ਼ੌਂਕ ਕਰਾਵਾਂਗੇ ਬੱਚਿਆਂ ਦਾ, ਸਾਰੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ। ਆਜੋ ਸਭ ਤੋਂ ਪਹਿਲਾਂ ਤਾਂ ਮੈਂ ਕਬੂਤਰਾਂ ਨੂੰ ਅੰਦਰੋਂ ਕੱਢਦਾ ਹਾਂ। ਆਪਾਂ ਕੱਢਤੇ ਕਬੂਤਰ ਬਾਹਰ, ਸਾਰੇ ਕੱਢਤੇ ਆ ਤੇ ਛੱਡ ਦਿੰਦੇ ਬਾਹਰ। ਲਓ ਮਿੱਤਰੋ, ਕਬੂਤਰ ਆਪਣੇ ਕੋਲ 100 ਦੇ ਲਾਗੇ ਤਕਰੀਬਨ ਹੈਗੇ ਆ। ਕਰੋ ਸ਼ੌਂਕ ਇੱਕ ਵਾਰੀ ਲਾਗੋ ਲਾਗ ਕਰਾ ਦਿੰਦੇ ਆ ਸ਼ੌਂਕ। ਕੁਝ ਕੁ ਜੋੜੇ ਆਪਣੇ ਭਜਾਈ ਫਿਰਦੇ ਕਬੂਤਰਾਂ, ਬਹੁਤ ਵਧੀਆ ਜੋੜੇ ਆ। ਵੇਖੋ ਉੱਡੀ ਜਾਂਦੇ ਆਪੇ ਹੀ।
ਤੇ ਆ ਮਿੱਤਰੋ ਆਪਣੇ ਥੱਲੜਲੇ ਕਬੂਤਰ ਆ, ਜਿੰਨਾ ਕਰਕੇ ਆਪਾਂ ਮੇਨ vlog ਤਿਆਰ ਕੀਤਾ ਆ। ਤਾਂ ਹੁਣ ਆਪਾਂ ਪਾਉਣ ਲੱਗੇ ਇਹਨਾਂ ਦੀ video, ਤੁਹਾਨੂੰ ਇਕੱਲੇ ਇਕੱਲੇ ਕਬੂਤਰ ਦਾ ਸ਼ੌਂਕ ਕਰਾਉਂਦੇ ਆ। ਤੇ ਆਜੋ ਬਣਦੇ ਆ ਅੰਦਰ ਤੇ ਤੁਹਾਨੂੰ ਕਰਾਉਂਦੇ ਆ ਸ਼ੌਂਕ। ਆ ਮਿੱਤਰੋ ਸਾਰੇ ਕਬੂਤਰ ਆਪਣੇ ਕੋਲ ਦੇਸੀ ਸ਼ੀਨੇ ਸ਼ਫਰੇ ਆ, ਬਹੁਤ ਵਧੀਆ ਕਬੂਤਰ ਆ। ਤੇ ਹੁਣ ਆਪਾਂ ਤੁਹਾਨੂੰ ਵਿੱਚੋਂ ਕਬੂਤਰ ਕੁਝ ਕੁ ਫੜ ਕੇ ਤੇ ਸ਼ੌਂਕ ਕਰਾਉਂਦੇ ਆ, ਤੇ ਫੜ ਕੇ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਆ। ਤੇ ਹਾਂਜੀ ਮਿੱਤਰੋ, ਅੱਜ ਦਾ ਵਲੌਗ ਕਰਦੇ ਇੱਥੇ ਐਂਡ। ਅੱਜ ਕੋਈ ਮੇਰੇ ਨਾਲ ਹੈ ਨਹੀਂ ਸੀ video ਬਣਾਉਣ ਵਾਲਾ, ਨਹੀਂ ਤਾਂ ਤੁਹਾਨੂੰ ਇਕੱਲੇ ਇਕੱਲੇ ਕਬੂਤਰ ਦਾ ਸ਼ੌਂਕ ਕਰਾਉਣਾ ਸੀ। ਹੁਣ ਆਪਾਂ ਬੀਤੇ ਵੀਰ ਦੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ, ਨਾਲੇ ਸਿਮਰਨ ਵੀਰ ਦੇ ਕਬੂਤਰਾਂ ਦਾ ਪਾਰਟ 3 ਪਾਵਾਂਗੇ ਤੇ ਪਾਰਟ 2 ਵੀ ਪਾਉਣਾ ਹੈ। ਪਹਿਲਾਂ ਪਾਰਟ 2 ਪਾਵਾਂਗੇ, ਫਿਰ 3। ਤੇ ਹੁਣ ਨੈਕਸਟ video ਤੇ ਮਿਲਦੇ ਆਪਾਂ ਤੇ ਆਪਣੇ ਕਬੂਤਰ ਇਕੱਲੇ ਇਕੱਲਾ ਜਿਹੜਾ ਸ਼ੌਂਕ ਕਰਾਵਾਂਗੇ, ਜਿਹੜਾ ਆਪਾਂ 100 ਕਬੂਤਰ ਰੱਖਿਆ ਉੱਧਰੋਂ, ਤੇ ਕੁਝ ਕਬੂਤਰਾਂ ਦਾ ਆਪਾਂ ਸ਼ੌਂਕ ਕਰਾਵਾਂਗੇ। ਆਪਣੀ video ਬਹੁਤ ਲੰਮੀ ਬਣ ਜਾਂਦੀ ਆ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਕਿ ਸਾਡੀ ਆਉਣ ਵਾਲੀ video ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਅਗਲੀ video 'ਤੇ।